ਹਾਂਜੀ, ਸਾਰੇ ਮੇਰੇ ਬੱਕਰੀ ਪਾਲਕ ਵੀਰ ਜਿੰਨੇ ਵੀ YouTube ਦੇ ਉੱਪਰ ਜੁੜੇ ਹੋਏ ਨੇ ਤੇ Facebook ਦੇ ਉੱਪਰ ਜੁੜੇ ਹੋਏ ਨੇ, ਉਹਨਾਂ ਸਾਰਿਆਂ ਦਾ ਮਾਨ ਕਮਰਸ਼ੀਅਲ ਗੋਟ ਫਾਰਮ ਦੇ ਵਿੱਚ ਅੱਜ ਸਵਾਗਤ ਕੀਤਾ ਜਾਂਦਾ ਹੈ ਜੀ। ਅੱਜ ਤਰੀਕ 24 ਜਨਵਰੀ 2025 ਤੇ ਦਿਨ ਵੀਰਵਾਰ। ਸੋ ਸਾਰੇ ਵੀਰਾਂ ਨੂੰ ਅੱਜ ਜਿਹੜੀ ਆਪਾਂ ਵੀਡੀਓ ਦਿਖਾਉਣ ਦਾ ਮਕਸਦ ਆ, ਉਹ ਹੈ ਕਿ ਆਪਣੇ ਕੋਲੇ ਅੱਜ ਕੱਲ੍ਹ ਹਰੇ ਪੱਠੇ ਬਰਸੀਨ ਦੇ ਰੂਪ ਦੇ ਵਿੱਚ, ਰਿਜ਼ਕੇ ਦੇ ਰੂਪ ਦੇ ਵਿੱਚ, ਜਿਵੇਂ ਆਪਾਂ ਮੱਖਣ ਘਾਹ ਦੇ ਰੂਪ ਦੇ ਵਿੱਚ, ਵੱਖ-ਵੱਖ ਤਰ੍ਹਾਂ ਦੇ ਵਿੱਚ ਆਪਣੇ ਕੋਲ ਜਿਹੜੇ ਪੱਠੇ ਹੈਗੇ, ਹਰੇ ਚਾਰੇ ਆ, ਉਹ ਹੁੰਦੇ ਆ। ਸੋ ਇਹਨਾਂ ਨੂੰ ਆਪਾਂ ਪਿਛਲੇ ਟਾਈਮ, ਮਤਲਬ ਈਵਨਿੰਗ ਟਾਈਮ ਜਾਂ ਸ਼ਾਮ ਕਹਿ ਲਓ, ਪਿਛਲੇ ਟਾਈਮ ਜਦੋਂ ਧੁੰਦ ਮਤਲਬ ਘੱਟ ਜਾਂਦੀ ਆ ਜਾਂ ਹਰਾ ਚਾਰਾ ਜਿਹੜਾ ਪਾਣੀ ਦੀ ਨਮੀ ਮਾਤਰਾ ਤੋਂ ਘੱਟ ਜਾਂਦੀ ਆ, ਤਾਂ ਆਪਾਂ ਨੂੰ ਉਹ ਜਿਹੜੇ ਹਰੇ ਚਾਰੇ ਆ ਉਹ ਬੱਕਰੀਆਂ ਨੂੰ ਦੇਣੇ ਚਾਹੀਦੇ ਆ। ਮੋਰਨਿੰਗ ਸਵੇਰੇ ਆਪਾਂ ਨੂੰ ਜਿਹੜਾ ਹਰਾ ਚਾਰਾ ਉਹ ਨਹੀਂ ਦੇਣਾ ਚਾਹੀਦਾ, ਕਿਉਂਕਿ ਜੇਕਰ ਆਪਾਂ ਤੇਲੇ ਇਹਨਾਂ ਨੂੰ ਹਰੇ ਚਾਰੇ ਪਾਵਾਂਗੇ ਤਾਂ ਉਹਨਾਂ ਦੇ ਨਾਲ ਸਾਨੂੰ ਮਤਲਬ ਸਮੱਸਿਆ ਖੜ੍ਹੀ ਹੋ ਸਕਦੀ ਹੈ। ਸੋ ਇਸ ਲਈ ਆਪਾਂ ਨੂੰ ਪਿਛਲੇ ਪਹਿਰ ਸ਼ਾਮ ਨੂੰ ਇਹਨਾਂ ਨੂੰ ਹਰੇ ਚਾਰੇ ਜਿਹੜੇ ਉਹ ਪਾਉਣੇ ਚਾਹੀਦੇ ਆ ਆਪਣੀ ਲੋੜ ਮੁਤਾਬਕ। ਤੇ ਨਹੀਂ ਤੁਸੀਂ ਇਹਨਾਂ ਨੂੰ ਕਟਿੰਗ ਕਰਕੇ 1-1.5 ਇੰਚ ਦੀ ਕਟਿੰਗ ਕਰਕੇ ਵੀ ਪਾ ਸਕਦੇ ਹੋ। ਤੇ ਜੇਕਰ ਤੁਹਾਡੇ ਕੋਲ ਸੁਵਿਧਾ ਨਹੀਂ ਹੈਗੀ ਤਾਂ ਤੁਸੀਂ ਇਹਨੂੰ ਸਾਬਤੇ ਵੀ ਪਾ ਸਕਦੇ ਹੋ। ਸੋ ਵੀਡੀਓ ਦਿਖਾਉਣ ਦਾ ਮੇਨ ਮਕਸਦ ਸੀ ਆਪਣਾ ਇਹ। ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਤੁਸੀਂ ਅੱਗੇ ਇਸ ਨੂੰ ਲਾਈਕ ਔਰ ਸ਼ੇਅਰ ਜ਼ਰੂਰ ਕਰੋ। ਤੁਹਾਡਾ ਮਾਨ ਕਮਰਸ਼ੀਅਲ ਗੋਟ ਫਾਰਮ ਦੇ ਵਿੱਚ ਫੇਰ ਇੱਕ ਵਾਰ ਸਵਾਗਤ ਕੀਤਾ ਜਾਂਦਾ ਹੈ। ਬਹੁਤ ਬਹੁਤ ਧੰਨਵਾਦ ਜੀ।